ਮਿੱਤਰੋ, 2 ਲੱਖ ਦੀ ਕਰੂਜ਼ ਚਾਹੀਦੀ ਆ ਵੀ 2012 ਮਾਡਲ ਆ। ਸਹੀ ਗੱਲ ਆ ਬਾਈ?
ਬਿਲਕੁਲ ਜੀ, ਦੇ ਦਾਂਗੇ ਜੀ 3 ਲੱਖ ਰੁਪਏ ਦੀ ਪੂਰਿਆਂ ਦੀ।
ਪੂਰੇ 3 ਲੱਖ ਦੀ।
ਹਾਂ ਜੀ।
ਲੈ ਮਿੱਤਰੋ, XUV ਚੱਕ ਲਓ ਮੇਰਾ ਵੀਰਾ 3 ਲੱਖ ਰੁਪਏ ਦੀ। ਆਹ ਰੇਟ ਬਾਈ ਜਮੀ ਨਹੀਂ ਮਿਲਣਾ ਹੈਗਾ ਕਿਤੋਂ ਵੀ। ਕਿੰਨਾ ਰੇਟ ਆ ਬਾਈ ਇਹਦਾ?
ਇਹ ਗੱਡੀ ਦੇ ਦਾਂਗੇ ਬਾਈ ਆਪਾਂ 1,85 ਦੀ।
1,85,000 ਦੀ ਬਾਈ, 12 ਮਾਡਲ ਆ ਯਾਰ।
ਹਾਂਜੀ ਬਾਈ ਜੀ। ਬਿਲਕੁਲ ਜੀ ਬਿਲਕੁਲ, 70,000 ਰੁਪਏ ਦੀ ਬਾਈ।
70,000 ਦੀ।
ਹਾਂਜੀ ਬਾਈ।
ਪਾਸਿੰਗ ਦਾ ਮਤਲਬ ਵੀ ਮੋੜ ਦੋ। ਲੈ ਮਿੱਤਰੋ, 70,000 ਦੀ ਬਾਈ। ਕਿੰਨੇ, 27 ਤੱਕ ਪਾਸ ਆ?
ਹਾਂਜੀ ਵੀਰੇ, 27 ਤੱਕ ਪਾਸ।
27 ਤੱਕ ਪਾਸ। 12 ਮਾਡਲ ਆ ਬਾਈ। ਰੇਟ ਦੋ ਫਿਰ ਇਹਦਾ।
ਰੇਟ ਵੀਰੇ 3 ਲੱਖ ਰੁਪਇਆ ਫਿਕਸ ਹੈ ਜੀ ਇਹਦਾ।
3 ਲੱਖ ਰੁਪਈਆ।
ਹਾਂਜੀ ਵੀਰੇ।
ਲੈ ਮਿੱਤਰੋ, 3 ਲੱਖ ਰੁਪਿਆਂ ਦੀ ਬਾਈ ਵਰਨਾ ਲੈ ਜਿਓ ਮੇਰਾ ਵੀ ਬਾਈ।
ਬਿਲਕੁਲ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਬਾਈ ਅੱਜ ਅਸੀਂ ਖੜੇ ਆਂਗੇ ਬ੍ਰਦਰਜ਼ ਮੋਟਰ ਮੂਨਕ ਤੇ, ਤੇ ਬਾਈ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ ਬਾਈ, ਬਹੁਤ ਵਧੀਆ ਬਾਈ।
ਕਿਵੇਂ ਨੇ ਤਾਂ ਬਾਈ? ਜਿਵੇਂ ਆ ਤੁਸੀਂ ਧਮਾਕਾ ਦਿਖਾਇਆ ਹੈਗਾ, ਸਾਰੇ ਧਮਾਕੇ ਨੇ ਐਵੇਂ ਗੱਡੀਆਂ ਦੇ।
ਸਾਰੇ ਬਾਈ, ਸਾਰੇ ਧਮਾਕੇ ਨੇ ਬਾਈ ਧੁਰ ਧੁਰ ਤੱਕ।
ਠੀਕ ਆ, ਨੌਨ ਐਕਸੀਡੈਂਟ ਦੀ ਗਾਰੰਟੀ ਆਪਣੀ ਵੀਰੇ, ਕਾਗਜ਼ ਪੱਤਰਾਂ ਦੀ?
ਜ਼ਿੰਮੇਵਾਰੀ ਬਾਈ ਪੂਰੀ, ਹਰੇਕ ਚੀਜ਼ ਦੀ ਜ਼ਿੰਮੇਵਾਰੀ ਹੈ ਬਾਈ ਆਪਣੀ।
ਠੀਕ ਆ। ਲੈ ਮਿੱਤਰੋ, ਜ਼ਿੰਮੇਵਾਰੀ ਪੂਰੀ ਆ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਕਰੀਏ ਫਿਰ ਸ਼ੁਰੂ ਆਪਾਂ? ਇੱਕ ਸਾਈਡ ਹੀ ਤੋਂ ਬਾਅਦ ਚੱਲਦੇ ਆ ਨਾ।
ਬਿਲਕੁਲ ਜੀ।
ਠੀਕ ਹੈ, ਆਇਓ ਇੱਕ ਸਾਈਡ ਹੀ ਤਾਂ ਆਇਓ ਵੀਰੇ, ਤੁਹਾਨੂੰ ਦਿਖਾਉਂਦੇ ਆ ਗੱਡੀਆਂ।
ਹਾਂਜੀ, ਆ ਜਾਓ ਬਾਈ।
ਮਿੱਤਰੋ, ਇੱਥੋਂ ਤੁਹਾਨੂੰ ਦਿਖਾਵਾਂਗੇ, ਘੈਂਟ ਘੈਂਟ ਗੱਡੀਆਂ ਆਉਣਗੀਆਂ ਤੇ ਬਾਈ ਜੀ ਰੇਟ ਪੂਰੇ ਬੰਬ ਹੋਣਗੇ ਬਾਈ। ਚੈੱਕ ਕਰਾ ਦੇ ਇੱਕ ਵਾਰੀ। ਬ੍ਰਦਰ ਮੋਟਰ ਮੂਨਕ ਦੇ ਇੱਕ ਇਹੀ ਸ਼ਾਪ ਆ ਬਾਈ ਇਹ, ਜਿਹਦੇ ਧਮਾਕੇਦਾਰ ਰੇਟ ਵੀ ਹੁੰਦੇ ਨੇ ਤੇ ਬਾਈ ਗੱਡੀਆਂ ਵੀ ਘੈਂਟ ਹੁੰਦੀਆਂ ਨੇ। ਤੇ ਬਾਈ ਆਪਣੇ ਕੋਲ ਕਿੰਨੀਆਂ ਗੱਡੀਆਂ ਨੇ ਅੱਜ ਇਸ ਟਾਈਮ?
ਹੈਗੀਆਂ ਨੇ ਬਾਈ 20-22 ਗੱਡੀਆਂ ਤਾਂ ਹੁਣ ਹੋਣਗੀਆਂ ਬਾਈ ਜੀ।
ਠੀਕ ਹੈ, ਧਮਾਕਾ ਤਾਂ ਫਿਰ ਹੋਣਾ ਹੀ ਹੈ ਪੱਕਾ।
ਹਾਂਜੀ, ਫੁੱਲ ਜੀ ਫੁੱਲ।
ਠੀਕ ਹੈ, ਕਰੀਏ ਫਿਰ ਸ਼ੁਰੂ। ਕਿਹੜੀ ਗੱਡੀ ਆ ਗਈ ਬਾਈ ਫਸਟ ਪਹਿਲਾਂ?
ਚਲੋ ਜੀ। ਸਕੋਡਾ ਰੈਪਿਡ ਹੈ ਜੀ, ਹਾਈ ਲਾਈਨ ਟੋਪ ਵਾਲਾ ਮਾਡਲ ਹੈ, 2012 ਦੇ ਲਾਸਟ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਹਰਿਆਣਾ ਨੰਬਰ ਆ ਨਾ? NOC ਵਗੈਰਾ ਮਿਲ ਜੂ ਦੀ ਬਾਈ?
Haryana number ਜੀ, ਸਭ ਕੁਝ ਮਿਲ ਜੂਗਾ ਵੀਰੇ।
ਠੀਕ ਹੈ। ਲੈ ਮਿੱਤਰੋ, NOC ਵਗੈਰਾ ਮਿਲ ਜੂਗੀ। 12 ਮਾਡਲ ਆ, ਜੈਨੂਨ ਹੈਗੇ ਵੀਰੇ ਕਾਰ ਜਮਾ?
ਹਾਂਜੀ ਹਾਂਜੀ ਵੀਰੇ, ਬਸ ਮਾੜੀ ਮੋਟੀ ਉਹ ਲਾ ਲਓ ਨਹੀਂ, ਬਾਕੀ ਸਾਰੀ ਗੱਡੀ ਓਕੇ ਆ।
ਠੀਕ ਹੈ। ਲੈ ਮਿੱਤਰੋ, ਟੱਚਿੰਗ ਵਗੈਰਾ ਥੋੜੀ ਬਹੁਤ ਮਿਲੂਗੀ। ਠੀਕ ਹੈ, ਉੱਦਾਂ ਗੱਡੀ ਵੀਰੇ ਨਾਨ ਐਕਸੀਡੈਂਟ ਗਾਰੰਟੀ ਆ ਨਾ ਵੀਰੇ?
ਜ਼ਿੰਮੇਵਾਰੀ ਬਾਈ ਫੁੱਲ।
ਠੀਕ ਹੈ। ਬਾਕੀ ਵੀਰੇ ਤੁਸੀਂ ਅੰਦਰੋਂ ਦੇਖ ਲਓ ਗੱਡੀ, ਘੈਂਟ ਕਾਰ ਆ। ਕਿੰਨਾ ਰੇਟ ਆ ਬਾਈ ਇਹਦਾ?
ਇਹ ਗੱਡੀ ਦੇ ਦਾਂਗੇ ਬਾਈ ਆਪਾਂ 1,85 ਦੀ।
1,85,000 ਦੀ ਬਾਈ, 12 ਮਾਡਲ ਆ ਯਾਰ।
ਹਾਂਜੀ ਬਾਈ ਜੀ। ਬਿਲਕੁਲ ਜੀ ਬਿਲਕੁਲ, ਜ਼ਿੰਮੇਵਾਰੀ ਹੈ ਫੁੱਲ ਗੱਡੀ ਦੀ,
ਲੈ ਬਾਈ, ਬਾਈ ਤਾਂ ਸਟਾਰਟਿੰਗ ਹੀ ਬਾਈ ਪੜਾਕੇ ਪਾਉਣ ਲੱਗ ਗਿਆ ਬਾਈ। 1,85,000 ਦੀ ਬਾਈ, 12 ਮਾਡਲ ਰੈਪਡ। ਆਹ ਰੇਟ ਬਾਈ ਕਿਤੋਂ ਨਹੀਂ ਮਿਲਣਾ ਹੈਗਾ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊ, ਗੱਲਬਾਤ ਤੁਸੀਂ ਕਰ ਲਿਓ ਬਾਈ। ਹੁਣ ਤੁਹਾਨੂੰ ਦਿਖਾਉਂਦੇ ਆ ਬਾਈ ਇਟਿਓਸ ਦਾ ਧਮਾਕਾ ਹਨਾ। ਠੀਕ ਹੈ ਬਾਈ, ਗੱਡੀ ਜਿੱਥੇ ਤੁਸੀਂ ਮਰਜ਼ੀ ਆ ਕੇ ਚੈੱਕ ਕਰ ਲਿਓ। ਗੱਡੀ ਉਹਦੇ ਨਾਲ ਵੀਰੇ ਸੀਸੇ ਵੀ ਨਾਲ ਦੇ ਨਾ ਵੀਰੇ, ਸਾਰੇ ਸੀਸੇ ਨਾਲ ਦੇ ਮਿਲਣਗੇ।
ਫੁੱਲ ਸਾਰੇ ਵੀਰੇ ਸਾਰੇ।
ਕੀ ਗੱਲਬਾਤ ਆ ਦੀ ਬਾਈ?
2013 ਦੇ ਲਾਸਟ ਦੀ ਹੈ ਵੀਰੇ।
ਅੱਛਾ ਵੀਰੇ, 14 ਹੀ ਮੰਨ ਲਈਏ।
ਹਾਂਜੀ ਹਾਂਜੀ ਵੀਰੇ, ਗੱਡੀ ਜੈਨੂਅਨ ਹੈ ਸਾਰੀ।
ਠੀਕ ਹੈ। ਅੱਛਾ,
20 ਮਾਡਲ ਆ ਜੀ, 72,000 ਏਜੰਸੀ ਰਿਕਾਰਡ।
20 ਮਾਡਲ ਆ। ਠੀਕ ਹੈ,
ਬਿਲਕੁਲ ਬਿਲਕੁਲ ਜੀ ਬਿਲਕੁਲ, ਜਿੱਥੇ ਮਰਜ਼ੀ ਜੀ।
ਏਜੰਸੀ ਰਿਕਾਰਡ ਚੱਲੀ ਆ ਬਾਈ, ਚੈੱਕ ਕਰਾਈਏ ਆਪਾਂ। ਲੈ ਮਿੱਤਰੋ, ਬਾਕੀ ਗੱਡੀ ਦਾ ਬਾਈ ਇੰਟੀਰੀਅਰ ਦੱਸ ਦਿੰਦਾ, ਗੱਡੀ ਚੱਲੀ ਕਿੰਨੀ ਆ ਬਾਈ। ਜਮੀ ਨਵੀਂ ਪਈ ਆ ਕਾਰ, ਅੰਦਰੋਂ ਚੈੱਕ ਕਰ ਲਿਓ। 20 ਮਾਡਲ ਆ, ਟੌਪ ਵਾਲਾ ਮਾਡਲ ਆ, ਇਹਦੇ ਵਿੱਚ ਆ ਜਾਂਦੇ ਨੇ ਏਅਰ ਬੈਗ ਆ। ਸੀਸੇ ਸੂਸੇ ਬਾਈ ਨਾਲ ਦੇ ਨੇਗੇ।
ਆ
13 ਦੇ ਬਾਈ ਲਾਸਟ ਦੀ ਆ।
ਓਰੀਜਨਲ ਸਾਰੀ ਮੰਗੂ ਵੀਰੇ ਗੱਡੀ।
ਪਾਰਟੀ ਦੀ ਨਵੀਂ ਹੈ ਜੀ, ਕਢਾਈ ਹੋਈ ਗੱਡੀ ਇਹ।
ਅੱਛਾ, ਇਹ ਓਨਰ ਵਗੈਰਾ ਕਿਵੇਂ ਜੀ?
ਓਨਰ ਵੈਸੇ ਸੈਕਿੰਡ ਹੈ, ਪਹਿਲਾਂ ਪਿਓ ਦੇ ਸੀ ਨਾਮ, ਹੁਣ ਮੁੰਡੇ ਦੇ ਜੀ ਨਾਮ।
ਅੱਛਾ,
ਆਰਸੀਆਂ ਦੋਏ ਪਈਆਂ ਨੇ ਵਿੱਚ।
ਦੋਨੇ ਆਰਸੀ ਹੈਗੇ ਨੇ। ਠੀਕ ਹੈ।
ਹਾਂਜੀ ਹਾਂਜੀ, ਪਿਓ ਦਾ ਨਾਮ ਕਰ ਲਿਓ ਚੈੱਕ।
ਲੈ ਮਿੱਤਰੋ, ਘਰ ਦੇ ਵਿੱਚ ਹੀ ਚੇਂਜ ਹੋਈ।
ਹਾਂਜੀ,
ਠੀਕ ਹੈ। ਕਿੰਨਾ ਰੇਟ ਖਰਚ ਕਿੰਨਾ ਦਾ?
ਰੇਟ ਵੀਰੇ ਗੱਡੀ ਦੇ ਦੇ ਦਾਂਗੇ ਆਪਾਂ 285 ਦੀ।
2,85,000 ਦੀ ਬਾਈ, 13 ਮਾਡਲ ਆ ਬਾਈ, ਗੱਡੀ ਵੀ ਇਹਦੇ ਨਾਲ ਆ।
ਹਾਂਜੀ ਵੀਰੇ, ਬਿਲਕੁਲ ਜੀ, ਦੇਵਾਂਗੇ ਭਰਾ, ਜ਼ਿੰਮੇਵਾਰੀ ਫੁੱਲ, ਫੁੱਲ ਬੀਮਾ ਗੱਡੀ ਦਾ।
ਲੈ ਮਿੱਤਰੋ, ਲੈ ਮਿੱਤਰੋ, ਫੁੱਲ ਬੀਮਾ ਵੀ ਨਾਲ ਆ, 2,85,000 ਦੀ ਬਾਈ ਗੱਡੀ ਮਿਲ ਜੂ। ਘੈਂਟ ਕਾਰ ਆ ਬਾਈ, ਆਹੀ ਡੀਲ ਦੁਬਾਰੇ ਨਹੀਂ ਮਿਲਣੀ, ਚੱਕ ਲਓ ਮੇਰਾ ਵੀਰ। ਅੱਗੇ ਆ ਗਈ ਵੀਰੇ ਲੌਰਾ, ਆ ਗਈ ਇਧਰ।
ਸਕੋਡਾ ਲੌਰਾ ਵੀਰੇ, 2011 ਮਾਡਲ ਆ ਵੀਰੇ, ਅਲਾਏ ਸਕਰੀਨ ਫੁੱਲ ਸ਼ੌਂਕੀ ਆ, HID ਲਾਈਟਾਂ, 1 ਰੁਪਇਆ ਨਹੀਂ ਲੱਗਦਾ ਵੀਰੇ।
ਜੀ ਵੀਰੇ। ਠੀਕ ਹੈ। ਲੈ ਮਿੱਤਰੋ, ਠੀਕ ਹੈ। ਲੈ ਮਿੱਤਰੋ, ਲਾਏ ਲੋਏ ਵਧੀਆ ਨੇ।
ਆਟੋਮੈਟਿਕ, ਆਟੋਮੈਟਿਕ।
ਆਟੋਮੈਟਿਕ ਆ ਇਹ।
ਹਾਂਜੀ ਵੀਰੇ,
ਲੋ ਮਿੱਤਰੋ, ਆਟੋਮੈਟਿਕ ਕਾਰ ਆ। ਜੇ ਕੋਈ ਵੀਰ ਲੱਭ ਰਿਹਾ ਨਾ ਬਲੈਕ ਕਲਰ ਦੇ ਵਿੱਚ ਆਟੋਮੈਟਿਕ ਸਕੋਡਾ ਲੌਰਾ ਬਾਈ ਗੱਡੀ।
ਫੁੱਲ ਜ਼ਿੰਮੇਵਾਰੀ ਗੱਡੀ ਦੀ।
ਮਾਡਲ ਕਿੰਨਾ ਸੀ ਇਹ?
2011।
2011 ਮਾਡਲ ਬਾਈ, ਹਰਿਆਣਾ ਨੰਬਰ, NOC ਵਗੈਰਾ ਦੀ ਵੀ ਮਿਲ ਜੂ।
ਹਾਂਜੀ ਵੀਰੇ, ਮਿਲ ਜੂ, ਮਿਲ ਜੂ ਬਾਈ ਜੀ।
ਕਿੰਨਾ ਫਿਰ ਰੇਟ ਦਾ?
ਸਾਲ ਦਾ ਬੀਮਾ ਜੀ, ਗੱਡੀ ਦੇ ਦਾਂਗੇ ਜੀ ਆਪਾਂ 1,90,000 ਦੀ ਜੀ।
ਅੱਛਾ, 1,90,000 ਦੀ ਬਾਈ, 1,90,000 ਦੀ ਸਕੋਡਾ ਲੌਰਾ।
ਹਾਂਜੀ ਬਾਈ ਜੀ,
ਠੀਕ ਹੈ ਵੀਰੇ, ਬਲੈਕ ਕਲਰ ਦੇ ਵਿੱਚ ਆ, ਆਟੋਮੈਟਿਕ ਆ, ਫੁੱਲ ਜ਼ਿੰਮੇਵਾਰੀ ਬਾਈ, ਰੁਪਈਆ ਤਾਂ ਨਹੀਂ ਲੱਗਦਾ।
ਫੁੱਲ ਜ਼ਿੰਮੇਵਾਰੀ ਹੈ ਜੀ ਗੱਡੀ ਦੀ, ਫੁੱਲ ਜਮਾ ਫੁੱਲ, 1 ਰੁਪਿਆ ਵੀ ਨਹੀਂ ਜੀ, ਸਿੰਗਲ ਵੀ, ਜਮਾ ਨਵਾਂ, ਸਾਲ ਦਾ ਬੀਮਾ, ਜ਼ਿੰਮੇਵਾਰੀ ਹੈ ਜੀ ਫੁੱਲ ਆਪਣੀ, ਫੁੱਲ।
ਇੰਜਨ ਗੇਅਰ ਜਮਾ ਓਕੇ ਵੀਰੇ, ਚਾਲ ਚਲਾਵਾ। ਲੈ ਮਿੱਤਰੋ, ਫੁੱਲ ਜ਼ਿੰਮੇਵਾਰੀ ਆ, ਘੈਂਟ ਕਾਰ ਆ ਬਾਈ, ਰੁਪਈਆ ਨਹੀਂ ਲੱਗਦਾ ਉੱਤੇ, ਚੱਕ ਲਓ ਮੇਰਾ ਵੀਰ।
90,000 ਦੀ।
1,90,000 ਦੀ ਬਾਈ ਗੱਡੀ ਤੁਹਾਨੂੰ ਮਿਲ ਜੂ। ਅੱਗੇ ਤੁਹਾਨੂੰ ਦਿਖਾਉਂਦੇ ਆ ਵੀਰੇ ਵੋਲਕਸਵੈਗਨ ਦਾ ਝੋਟਾ ਹੈ ਵੀਰੇ, ਜੈਟਾ।
ਝੋਟਾ ਗੱਡੀ ਜੈਟਾ।
ਇਹ ਕੀ ਖਾਸੀਅਤ ਆ ਬਾਈ ਇਹ ਗੱਡੀ ਦੀ ਯਾਰ ਦੂਜਿਆਂ ਨਾਲੋਂ?
ਖਾਸੀਅਤ ਬਾਈ ਬਸ ਹੁਣ ਤਾਂ ਆਹੀ ਆ ਇਕੱਲੀ ਆਹ ਡਬਲੂ।
ਅੱਛਾ, ਆ ਡਬਲਯੂ ਖਾਸੀਅਤ ਆ ਦੀ ਜੈਟ।
ਹਾਂ ਜੀ, ਝੋਟਾ ਗੱਡੀ।
ਕੀ ਕਹਾਂ, ਕੀ ਖਾਸੀਅਤ ਆ ਵਧੀਆ ਕਰਦੀ?
ਖਾਸੀਅਤ ਹੈ ਬਾਈ ਜੀ ਆਹ ਡਬਲ।
ਕੱਲੀ ਡਬਲਯੂ ਹੈ।
ਹਾਂ ਜੀ, ਇਸੇ ਦੀ ਕੀਮਤ ਹੈ ਬਾਈ ਸਾਰੀ।
ਠੀਕ ਹੈ, ਠੀਕ ਹੈ। ਲੈ ਮਿੱਤਰੋ, 2021 ਨੰਬਰ ਹੈ।
ਹਾਂਜੀ ਹਾਂਜੀ,
ਠੀਕ ਹੈ, ਕਿੰਨਾ ਮਾਡਲ ਹੈ, ਕੀ ਗੱਲਬਾਤ ਦੀ?
2012 ਮਾਡਲ ਹੈ ਜੀ, ਫੁੱਲ ਬੀਮਾ, ਫਸਟ ਓਨਰ ਗੱਡੀ ਹੈ ਜੀ।
ਫੁੱਲ ਬੀਮਾ, ਫਸਟ ਓਨਰ ਆ ਬਾਈ। ਲਓ ਜੀ ਮਿੱਤਰੋ, ਫਸਟ ਓਨਰ ਕਾਰ ਆ,
ਹਾਂਜੀ ਹਾਂਜੀ, ਗੱਡੀ ਬਿਲਕੁਲ ਨਵੀਂ ਹੈ ਜੀ, ਸਭ ਕੁਝ ਮਿਲੂਗਾ ਜੀ ਗੱਡੀ ਦਾ।
NOC। ਲੈ ਮਿੱਤਰੋ, ਕਾਗਜ਼ ਪੱਤਰ ਤੁਹਾਨੂੰ ਸਾਰੇ ਕੰਪਲੀਟ ਮਿਲਣਗੇ।
ਅਲਾਏ ਵਗੈਰਾ 17 ਇੰਚ ਲਾਏ ਨੇ ਜੀ, ਪਲਾਟੀ ਦੇ ਜੈਨੂਅਨ।
17 ਇੰਚੀ ਲਾਏ ਨੇ। ਠੀਕ ਹੈ। ਲੈ ਮਿੱਤਰੋ, ਜੈਨੂਅਨ ਲਾਏ ਨੇਗੇ, ਘੈਂਟ ਕਾਰ ਆ।
ਹਾਂਜੀ,
ਅੰਦਰੋਂ ਵੀ ਬਈ ਦਿਖਾ ਸਕਦਾ ਸ਼ੀਸ਼ੇ ਨਾਲ ਲਾ ਕੇ, ਤਾਂ ਬਈ ਦਿਖਾ ਦੇ ਇੱਕ ਵਾਰੀ। ਜੈਟਾ ਦੇਖ ਰਹੇ ਹੋ ਵੀਰੇ ਤੁਸੀਂ, 2013 ਮਾਡਲ। ਅੰਦਰੋਂ ਬਾਈ ਤੁਸੀਂ ਗੱਡੀ ਚੈੱਕ ਕਰ ਸਕਦੇ ਹੋ।
12 12 ਜੀ, 12।
12 ਵੀਰੇ, ਠੀਕ ਹੈ, 2012 ਮਾਡਲ ਬਾਈ। ਰੇਟ ਕਿੰਨਾ ਬਾਈ ਇਹਦਾ?
3,20,000 ਰੁਪਇਆ ਜੀ।
3,20,000 ਬਾਈ, ਜੈਟ ਆ ਇਹ, 5.5 ਲੱਖ ਰੁਪਏ ਮੰਗਦੇ ਨੇ ਬਾਈ ਇਹਦਾ।
ਹਾਂਜੀ ਵੀਰੇ, ਬਿਲਕੁਲ ਜੀ ਬਿਲਕੁਲ, ਮੰਗਦੇ ਨੇ ਭਰਾ, ਕੋਈ ਸ਼ੱਕ ਨਹੀਂ।
ਲੈ ਮਿੱਤਰੋ, 3,20,000 ਦੀ ਕਾਰ ਜਿਹਨੂੰ ਨਾ ਵੀਰੇ, ਇੰਜਨ ਗੇਅਰ ਦੀ।
ਜੈਨੂਅਨ ਆ ਵੀਰੇ, ਜ਼ਿੰਮੇਵਾਰੀ ਹੈ ਫੁੱਲ, ਇੰਜਣ ਦੀ, ਗੇਅਰ ਦੀ, ਐਕਸੀਡੈਂਟ ਦੀ।
ਠੀਕ ਹੈ। ਲੈ ਮਿੱਤਰੋ, 3,20,000 ਦੀ ਜੈਟਾ ਲੈ ਜਾਓ, 2012 ਮਾਡਲ, ਫਸਟ ਓਨਰ ਦੀ ਕਾਰ ਆ। ਗੱਲਬਾਤ ਤੁਸੀਂ ਕਰ ਲਿਓ। ਹੁਣ ਤੁਹਾਨੂੰ ਦਿਖਾਉਣਾ ਵੀਰੇ ਇੱਕ ਸਵਿਫਟ ਕਾਰ ਹੈ ਨਾ ਵੀਰੇ।
2010 ਮਾਡਲ ਹੈ ਜੀ,
ਠੀਕ ਹੈ ਵੀਰੇ।
ਹੋਰ ਕੀ ਗੱਲਬਾਤ ਆ ਇਹਦੀ?
VDI ਹੈ ਜੀ। ਇੰਜਣ ਗੇਅਰ ਦੀ ਬਿਲਕੁਲ ਓਕੇ ਗੱਡੀ ਹੈ ਜੀ।
ਠੀਕ ਹੈ, ਪਾਸਿੰਗ ਪਈ ਆ 25 ਤੱਕ ਨਾ ਬਾਈ?
ਪਾਸਿੰਗ 25 ਤੱਕ। ਛੋਟਾ ਜਿਹਾ ਰੇਟ ਹੈ ਜੀ।
ਅੱਛਾ,
1.60।
1,60,000।
ਹਾਂਜੀ ਵੀਰੇ।
10 ਮਾਡਲ?
ਹਾਂਜੀ ਵੀਰੇ।
ਉੱਪਰੋਂ VDI ਹੈ?
ਉੱਪਰੋਂ VDI ਜੀ।
ਲੈ ਮਿੱਤਰੋ, ਡੀਜ਼ਲ ਵੇਰੀਐਂਟ ਦੀ 2010 model, 1,60,000 ਦੀ ਬਾਈ ਸਵਿਫਟ ਗੱਡੀ ਲੈ ਜਿਓ।
VDI
NOC ਵਗੈਰਾ ਦੀ ਮਿਲ ਜੂਗੀ?
ਮਿਲ ਜੂਗੀ ਜੀ।
ਲੈ ਮਿੱਤਰੋ, ਕਾਗਜ਼ ਪੱਤਰ ਨੂੰ ਸਾਰੇ ਮਿਲਣਗੇ। ਹੁਣ ਤੁਹਾਨੂੰ ਦਿਖਾਉਂਦੇ ਆ ਬਾਈ ਜੀ ਕਰੂਜ਼ ਗੱਡੀ 2 ਲੱਖ ਦੀ ਹੈ।
ਕਰੂਜ਼, ਹਾਂਜੀ ਬਿਲਕੁਲ।
ਬਾਈ ਬਲੈਕ ਦਾ ਮੁੱਲ ਵੀ ਨਹੀਂ ਮੁੜਦਾ ਇਹਨਾਂ ਨਾਲ ਤਾਂ।
ਉਹ ਬਾਈ ਜੀ ਬਸ ਦੇਵਾਂਗੇ ਜੀ।
ਕੀ ਗੱਲਬਾਤ ਆ ਦੀ ਬਾਈ?
2012 ਮਾਡਲ ਆ ਜੀ।
ਹਾਂ,
Colour black, first owner.
Engine gear ਦੀ ਕਿਵੇਂ ਆ ਇਹ? ਜ਼ਿਆਦਾ ਮੇਨ ਚੀਜ਼ ਵੀਰੇ ਇੰਜਨ ਆਉਂਦਾ ਵਾ, ਜਮਾ ਨਵੀਂ ਆ।
ਬਿਲਕੁਲ ਨਵੀਂ, ਬਿਲਕੁਲ ਨਵੀਂ, ਨਵੇਂ ਟਾਇਰ।
ਅੱਛਾ,
ਇੰਜਣ ਗੇਅਰ ਦੀ ਜ਼ਿੰਮੇਵਾਰੀ ਫੁੱਲ।
ਠੀਕ ਆ। ਲੈ ਮਿੱਤਰੋ, ਇੰਜਨ ਗੇਅਰ ਦੀ ਜਮਾ ਓਕੇ ਆ, ਗੱਡੀ ਅੰਦਰੋਂ ਵੀ ਵਧੀਆ ਹੈਗੀ, ਸਾਫ ਸੁਥਰੀ ਬਾਈ ਗੱਡੀ ਹੈਗੀ।
ਬਿਲਕੁਲ ਨਵੀਂ ਅੰਦਰੋਂ।
2012 ਮਾਡਲ?
2012 ਮਾਡਲ।
12 ਮਾਡਲ। ਬੈਕ ਸਾਈਡ ਤੋਂ ਵੀ ਦਿਖਾ ਦੇ ਇੱਕ ਵਾਰੀ। ਲੁੱਕ ਵੀਰੇ ਜਮੀ ਨਵੀਂ ਵਰਗੀ ਪਈ ਹੈਗੀ। ਥੋੜੀ ਵਾਰ ਮਿਲਾ ਰਬਿੰਗ ਕਢਾਉਣ ਵਾਲੇ ਨਾ ਵੀਰੇ ਦੀ।
ਮਾੜੀ ਮੋਟੀ ਬਾਈ, ਰੰਗ ਕਾਲਾ ਨਾ ਭਰਾ ਹੋ ਜਾਂਦਾ ਥੋੜਾ ਜਿਹਾ।
ਠੀਕ ਹੈ, ਤੇ 2 ਲੱਖ ਦੀ ਮਿਲ ਜੂ ਹੈ ਬਾਈ?
ਹਾਂਜੀ। 2 ਲੱਖ ਰੁਪਏ ਦੀ ਦੇ ਦਾਂਗੇ ਜੀ ਗੱਡੀ।
ਲੈ ਮਿੱਤਰੋ, 2 ਲੱਖ ਦੀ ਮਿਲ ਜੂਗੀ। ਠੀਕ ਹੈ, ਕਰੂਜ਼ ਚੱਕ ਲਿਓ, 12 ਮਾਡਲ, NOC ਦੀ ਵੀ ਹਾਜ਼ਰ ਆ ਨਾ ਵੀਰੇ?
ਮਿਲ ਜੂਗੀ ਜੀ।
ਠੀਕ ਹੈ, ਅੱਗੇ ਤੁਹਾਨੂੰ ਦਿਖਾਉਣਾ ਬਾਈ ਝੋਟਾ।
ਝੋਟਾ
ਕੀ ਗੱਲ ਬਾਤ ਆ ਬਾਈ ਇਹਦੀ?
2012 ਮਾਡਲ ਆ ਵੀਰੇ।
ਠੀਕ ਹੈ,
ਓਨਰ ਸੈਕਿੰਡ ਹੈ ਜੀ।
ਓਕੇ,
ਅਲਾਈ ਟਾਇਰ ਵਧੀਆ ਲੱਗ ਰਹੇ ਨੇ। W8 model ਹੈ, ਟੌਪ ਵਾਲਾ।
ਠੀਕ ਹੈ। ਜੈਨੂਅਨ ਆ ਵੀਰੇ ਕਾਰ ਇਹ?
ਲਗਭਗ ਵੀਰੇ ਬਸ ਮਾੜੀ ਮੋਟੀ ਟੱਚਿੰਗ ਲਾ ਲਓ।
ਠੀਕ ਹੈ, ਓਕੇ, ਨਾਨ ਐਕਸੀਡੈਂਟ ਦੀ ਗਾਰੰਟੀ।
ਗੱਡੀ ਓਕੇ ਹੈ ਸਾਰੀ, ਕਵਰ ਵਗੈਰਾ ਨਵੇਂ ਜਮਾ।
ਤੇ ਬਾਕੀ ਵੀਰੇ ਗੱਡੀ ਘੈਂਟ ਆ, 12 ਮਾਡਲ, ਗੱਡੀ ਅੰਦਰੋਂ ਵੀ ਸੋਹਣੀ ਪਈ ਆ। ਇੱਕ ਵਾਰੀ ਕਹੂੰ ਲਖਵਿੰਦਰ ਨੂੰ ਅੰਦਰ ਵੀ ਝਾਤੀ ਮਰਾ ਦੇ। W8 ਆ ਵੀਰੇ?
ਹਾਂਜੀ ਵੀਰੇ, W8।
ਲੈ ਮਿੱਤਰੋ, ਟੌਪ Model ਗੱਡੀ ਹੈਗੀ, ਚੈੱਕ ਕਰੋ, 12 ਮਾਡਲ ਹੈ।
ਹਾਂਜੀ ਵੀਰੇ।
ਇੰਸ਼ੋਰੈਂਸ ਵਗੈਰਾ ਹੈਗਾ ਦਾ?
ਮਿਲ ਜੂਗਾ ਜੀ, ਹੋਊਗਾ।
ਠੀਕ ਹੈ, ਕਿੰਨਾ ਫਿਰ ਰੇਟ ਉਹਦਾ?
ਗੱਡੀ ਦੇ ਦਾਂਗੇ ਜੀ 3 ਲੱਖ ਰੁਪਏ ਦੀ ਪੂਰਿਆਂ ਦੀ।
ਪੂਰੇ 3 ਲੱਖ ਦੀ।
ਹਾਂ ਜੀ।
ਲੈ ਮਿੱਤਰੋ, XUV ਚੱਕ ਲੈ ਮੇਰਾ ਵੀਰਾ 3 ਲੱਖ ਰੁਪਏ ਦੀ। ਆਹ ਰੇਟ ਬਈ ਜਮੀ ਨਹੀਂ ਮਿਲਣਾ ਹੈਗਾ ਕਿਤੋਂ ਵੀ। ਠੀਕ ਹੈ, NOC ਮਿਲ ਜੂ ਦੀ? ਲੈ ਮਿੱਤਰੋ, NOC ਮਿਲ ਜੂ।
NOC ਮਿਲ ਜੂਗੀ।
ਘੈਂਟ ਰੇਟ ਨੇ ਬਈ, ਆ ਜਾਓ ਮੇਰਾ ਵੀ, ਚੁੱਪ ਕਰਕੇ 3 ਲੱਖ ਦੀ ਮਿਲ ਜੂ। ਹੁਣ ਤੁਹਾਨੂੰ ਦਿਖਾਉਣਾ, ਉਧਰ ਵੀ ਗੱਡੀਆਂ ਖੜੀਆਂ ਨੇ। ਇਹ ਆ ਗਈ ਘੱਟ ਬਜਟ ਵਾਲੀ ਹੈ ਵੈਗਨਰ ਵੀਰੇ। ਕੀ ਗੱਲਬਾਤ ਆ ਬਈ ਇਹਦੀ?
ਹਾਂਜੀ ਵੀਰੇ। 2009 ਮਾਡਲ ਹੈ ਵੀਰੇ, 29 ਤੱਕ ਪਾਸ ਹੈ ਜੀ।
ਠੀਕ ਹੈ ਬਾਈ, ਹਰਿਆਣਾ ਨੰਬਰ ਆ ਨਾ?
ਹਰਿਆਣਾ ਨੰਬਰ ਹੈ ਜੀ।
29 ਤੱਕ ਪਾਸ ਆ ਮਿੱਤਰੋ, NOC ਦੀ ਮਿਲ ਜੂ ਐ।
ਗੱਡੀ ਓਕੇ ਹੈ ਸਾਰੀ, LXI। ਹਾਂਜੀ ਵੀਰੇ, ਮਿਲ ਜੂਗੀ ਜੀ।
LXI ਆ ਬਾਈ, ਪਾਵਰ ਸਟੀਅਰਿੰਗ ਵਾਲੀ, ਅੰਦਰੋਂ ਵੀ ਗੱਡੀ ਵਧੀਆ ਹੈਗੀ। ਠੀਕ ਹੈ, ਬਾਕੀ ਵੀਰੇ ਬਾਡੀ ਲਾਈਨ ਦੀ ਵਧੀਆ ਪਈ ਆ ਕਾਰ। ਕਿਤੋਂ ਵੀਰੇ ਜਰ ਜੁਰ ਤਾਂ ਨਹੀਂਗਾ ਸਿਸਟਮ?
ਨਹੀਂ ਵੀਰੇ, ਗੱਡੀ ਓਕੇ ਹੈ ਸਾਰੀ।
ਠੀਕ ਹੈ, ਰੇਟ ਕਿੰਨਾ ਫਿਰ ਇਹਦਾ?
ਰੇਟ ਵੀਰੇ ਮਾਤਰ 75,000 ਰੁਪਈਆਂ ਦੀ।
75,000 ਦੀ।
ਹਾਂਜੀ ਵੀਰੇ।
ਲੈ ਮਿੱਤਰੋ, ਕਿਸੇ ਵੀਰ ਨੇ ਘੱਟ ਬਜਟ ਵਾਲੀ ਲੈਣੀ ਹੈ ਨਾ ਵੈਗਨਰ, ਆਹ ਖੜੀ ਆ ਮੇਰਾ ਵੀਰ, 75,000 ਦੀ ਵੀ ਗੱਡੀ ਮਿਲ ਜੂਗੀ, 29 ਤੱਕ ਪਾਸ ਆ, ਪਾਸਿੰਗ ਕਣੀ ਵੀ ਦੇਖਣ ਦੀ ਲੋੜ ਨਹੀਂ ਹੈਗੀ। ਅੱਗੇ ਤੁਹਾਨੂੰ ਦਿਖਾਉਣਾ ਵੀਰੇ ਆਲਟੋ ਕਾਰ ਆ ਨਾ ਵੀਰੇ, ਇਹ ਵੀ ਹਰਿਆਣਾ ਨੰਬਰ ਆ ਵੀਰੇ ਨਾ?
ਹਾਂਜੀ ਵੀਰੇ, ਹਰਿਆਣਾ ਨੰਬਰ ਜੀ।
ਕੀ ਗੱਲਬਾਤ ਆ ਜੀ?
ਇਹ ਵੀਰੇ 2007 ਮਾਡਲ ਹੈ, 27 ਤੱਕ ਪਾਸ ਹੈ ਜੀ।
27 ਤੱਕ ਇਹ ਵੀ ਪਾਸ ਆ ਨਾ?
ਹਾਂ ਜੀ, ਵਿੱਚੋਂ ਦੇਖੋ ਬਿਲਕੁਲ ਨਵੀਂ LXI।
ਲੈ ਮਿੱਤਰੋ, ਪਾਸਿੰਗ ਵਾਲੀ ਆ ਬਾਈ, ਚੈੱਕ ਕਰੋ, LXI ਆ, ਇੰਟੀਰੀਅਰ ਵਗੈਰਾ ਬਹੁਤ ਸਾਫ ਸੁਥਰਾ ਆ, ਘੈਂਟ ਕਾਰ ਪਈ ਆ, ਪਾਸਿੰਗ ਪਈ ਆ 2027 ਤੱਕ।
ਲੱਗੀ ਬੱਜੀ ਜ਼ਿੰਮੇਵਾਰੀ ਨਾ ਵੀਰੇ?
ਜ਼ਿੰਮੇਵਾਰੀ ਹੈ ਬਾਈ।
ਠੀਕ ਹੈ ਜੀ। ਵੀਰੇ ਗੱਲ ਕਰਾਂ ਦੀ ਰੇਟ ਦੀ?
70,000 ਰੁਪਏ ਦੀ ਬਾਈ।
70,000 ਦੀ।
ਹਾਂਜੀ ਬਾਈ।
ਪਾਸਿੰਗ ਦਾ ਮਤਲਬ ਵੀ ਮੋੜ ਦੋ। ਲੈ ਮਿੱਤਰੋ, 70,000 ਦੀ ਬਈ। ਕਿੰਨੇ, 27 ਤੱਕ ਪਾਸ ਆ?
ਹਾਂਜੀ ਵੀਰੇ, 27 ਤੱਕ ਪਾਸ ਹੈ ਜੀ।
27 ਤੱਕ ਪਾਸ ਆ ਬਈ। ਘੈਂਟ ਕਾਰ ਆ ਮੇਰਾ ਵੀਰ, ਚੱਕ ਲਓ ਕਿਸੇ ਵੀਰ ਨੇ ਲੈਣੀ ਆ, ਠੀਕ ਹੈ। ਮਰੂਤੀਆਂ ਦਾ ਖਹਿੜਾ ਛੱਡ ਦੋ, ਆਲਟੋਆਂ 'ਚ ਬਹਿ ਜਾਓ, ਨਾਲੇ ਏਸੀ ਉਸੀ ਚੱਲ, ਏਸੀ ਚੱਲਦਾ ਜਾਂ?
ਆਲਟੋਆਂ ਦੇ ਆਓ ਹੁਣ। ਹਾਂਜੀ ਹਾਂਜੀ ਵੀਰੇ, ਸਾਰਾ ਕੁਝ ਫੁੱਲ ਓਕੇ ਗੱਡੀ ਹੈ ਬਾਈ, ਫੁੱਲ ਓਕੇ, ਜਮਾ ਓਕੇ ਗੱਡੀ,
ਠੀਕ ਹੈ। ਲੈ ਮਿੱਤਰੋ, ਏਸੀ ਵੀ ਚੱਲਦਾਗਾ, ਗਰਮੀ ਆ ਗਈ, ਚੱਕ ਲਓ ਮੇਰਾ ਵੀਰ। ਜਮਾ ਓਕੇ ਆ। ਲੈ ਮਿੱਤਰੋ, ਜਮਾ ਓਕੇ ਆ। ਆਓ ਆਪਦਾ ਟੈਸਟ ਡਰਾਈਵ ਕਰੋ, ਗੱਡੀ ਲੈ ਜਾਓ। ਹੁਣ ਤੁਹਾਨੂੰ ਦਿਖਾਉਂਦੇ ਆਗੇ ਵੱਡੀ ਗੱਡੀ ਆ, ਰੇਟ ਛੋਟਾ।
ਰੇਟ ਛੋਟਾ।
ਕੀ ਗੱਲਬਾਤ ਆ ਬਈ ਇਹਦੀ?
ਵਰੀਟੋ ਹੈ ਜੀ, 2013 ਮਾਡਲ, ਫਸਟ ਓਨਰ ਹੈ ਜੀ।
ਠੀਕ ਹੈ ਬਈ।
ਗੱਡੀ ਓਕੇ ਹੈ ਸਾਰੀ, ਜਮਾ ਸੀਲਡ ਆ, ਵਿੱਚ ਜ਼ਿੰਮੇਵਾਰੀ ਫੁੱਲ, ਵਿੱਚੋਂ ਨਵੀਂ ਜਮਾ, ਕਵਰ ਵਗੈਰਾ ਸਭ ਕੁਝ ਨਵਾਂ।
ਇੰਜਨ ਗੇਅਰ ਦੀ ਵੀਰੇ ਕਿਵੇਂ ਆ? ਲੈ ਮਿੱਤਰੋ, ਠੀਕ ਹੈ, ਠੀਕ ਹੈ। ਲੈ ਮਿੱਤਰੋ, ਗੱਡੀ ਘੈਂਟ ਆ ਗਈ। ਇਹ ਡੀਜ਼ਲ ਆ ਵੀਰੇ ਹਨਾ?
ਡੀਜ਼ਲ ਵੀਰੇ, ਡੀਜ਼ਲ।
ਠੀਕ ਹੈ। ਲੈ ਮਿੱਤਰੋ, ਬਰੀਟੋ
25-26 ਦੀ ਐਵਰੇਜ ਹੈ ਬਾਈ ਗੱਡੀ ਦੀ, ਆਰਾਮ ਨਾਲ ਬਾਈ।
ਦੰਦੀ ਆ ਬਾਈ ਇੰਨੇ ਦੀ ਐਵਰੇਜ ਆ। ਲੈ ਮਿੱਤਰੋ, ਕਿਸੇ ਵੀਰ ਨੇ ਐਵਰੇਜ ਵਾਲੀ ਗੱਡੀ ਲੈਣੀ ਨਾ, 25-26 ਦੀ ਐਵਰੇਜ ਵਾਲੀ ਗੱਡੀ ਖੜੀ ਆ ਬਰੀਟੋ, ਹਰਿਆਣਾ ਨੰਬਰ ਦੀ ਆ, ਐਨਓਸੀ ਤਾਂ ਮਿਲੀ ਜਾਊ ਪੱਕੀ ਹੈ ਨਾ।
ਮਿਲ ਜੂ, ਮਿਲ ਜੂ ਬਾਈ।
ਇਹਦਾ ਰੇਟ ਕਿੰਨਾ ਗਾ?
ਸਿਰਫ ਲੱਖ ਰੁਪਈਆ ਬਾਈ।
ਲੱਖ ਰੁਪਈਆ।
ਹਾਂ ਜੀ,
ਮੈਂ ਕਹਿੰਦਾ ਤੁਸੀਂ ਯਾਰ ਆਲਟੋ ਸਾਡੇ ਤੁਸੀਂ ਬਰੀਟੋ ਲੈ ਕੇ ਜਾਇਓ, ਠੀਕ ਹੈ।
ਬਿਲਕੁਲ।
ਲੱਖ ਰੁਪਏ ਦੀ ਗੱਡੀ ਮਿਲ ਜੂ ਬਈ ਆ, ਠੀਕ ਹੈ। ਕਿੰਨਾ ਮਾਡਲ ਦੀ?
2013, ਉੱਚਾ ਮਾਡਲ,
ਲੈ ਮਿੱਤਰੋ, 2013 ਮਾਡਲ, ਉੱਚਾ ਮਾਡਲ ਆ ਨਾਲੇ, ਠੀਕ ਹੈ। ਆਹ ਚੱਕ ਲਿਓ, ਨਾਲੇ ਐਵਰੇਜ ਵੀ ਵਧੀਆ, ਘੈਂਟ ਕਾਰ ਆ। ਹੁਣ ਤੁਹਾਨੂੰ ਵਰਨਾ ਦਿਖਾਉਣੇ ਆਗੇ ਹਨਾ, ਠੀਕ ਹੈ। ਇਹ ਲੁਕੋ ਕੇ ਰੱਖੀ ਹੋਈ ਦੀ ਪਿੱਛੇ ਵੀ, ਤੁਸੀਂ ਵੀਡੀਓ ਤੱਕ ਬਣੇ ਰਹੋ। ਵਰਨਾ ਲੈ ਕੇ ਆਏ ਬਈ ਤੁਹਾਡੇ ਵਾਸਤੇ। ਕਿੰਨਾ ਮਾਡਲ ਆ ਬਈ ਇਹ?
2012 ਮਾਡਲ ਆ ਜੀ, ਸੈਕਿੰਡ ਓਨਰ ਹੈ ਜੀ, 1.6 SX ਹੈ ਜੀ, ਟੋਪ ਵਾਲਾ।
ਠੀਕ ਹੈ ਬਈ, ਡਬਲ ਏਅਰ ਬੈਗ ਚ। ਇਹਦਾ ਇੰਜਨ ਗੇਅਰ ਵੀਰੇ ਕਿਵੇਂ ਗੱਡੀ ਦਾ?
ਹਾਂਜੀ, ਡਬਲ ਚ, ਬਿਲਕੁਲ ਨਵਾਂ ਜੀ,
ਇੱਕ ਵਾਰੀ ਲਖਵਿੰਦਰ ਨੂੰ ਅੰਦਰੋਂ ਦਿਖਾ ਦੇ। ਇੰਜਨ ਗੇਅਰ ਬਾਈ ਕਹਿੰਦਾ ਘੈਂਟ ਹੈਗਾ।
ਕਵਰ ਵਗੈਰਾ ਨਵੇਂ ਜਮਾ।
ਠੀਕ ਹੈ। ਲੈ ਮਿੱਤਰੋ, ਕਵਰ ਨਵੇਂ ਨੇਗੇ। 1.6XX double air bag ਦੀ ਗੱਡੀ ਆ। ਤੇ ਬਾਈ ਉਧਰਲੀ ਸਾਈਡ ਵੀ ਦਿਖਾ ਦੇ ਜੇ ਦਿਖਾ ਸਕਦਾਗਾ। ਮਾਡਲ 13 ਹਨਾ ਵੀਰੇ?
12 ਜੀ, 12।
12, ਸੌਰੀ, 12 ਮਾਡਲ ਆ ਬਾਈ। ਰੇਟ ਦੋ ਫਿਰ ਇਹਦਾ।
ਰੇਟ ਵੀਰੇ 3 ਲੱਖ ਰੁਪਇਆ ਫਿਕਸ ਹੈ ਜੀ ਇਹਦਾ।
3 ਲੱਖ ਰੁਪਈਆ।
ਹਾਂਜੀ ਵੀਰੇ,
ਲੈ ਮਿੱਤਰੋ, 3 ਲੱਖ ਰੁਪਇਆਂ ਦੀ ਬਾਈ ਵਰਨਾ ਲੈ ਜਿਓ ਮੇਰਾ ਵੀਰ, 2012 ਮਾਡਲ, ਸੈਕੰਡ ਓਨਰ ਨਾ ਵੀਰੇ?
ਸੈਕਿੰਡ ਓਨਰ ਜੀ,
ਐਨਓਸੀ ਵਗੈਰਾ ਮਿਲ ਜੂ ਵੀਰੇ ਹਨਾ। ਘੈਂਟ ਕਾਰਾਂ ਨੇ। ਹੁਣ ਤੁਹਾਨੂੰ ਦਿਖਾਉਣਾ ਦੋ ਕਾਰਾਂ ਉਧਰ। ਮਿੱਤਰੋ, ਕਿਸੇ ਵੀਰ ਨੇ ਨਵੇਂ ਸ਼ੇਪ ਵਾਲੀ ਲੈਣੀ ਹੈਗੀ ਵੈਗਨਰ ਹਨਾ ਵੀਰੇ, ਕਿੰਨਾ ਮਾਡਲ ਆ, ਕੀ ਗੱਲਬਾਤ ਆ ਦੀ?
ਬਿਲਕੁਲ ਜੀ। 2010 ਹੈ ਜੀ, ਕੇ ਸੀਰੀਜ਼ ਦੀ ਹੈ ਜੀ ਇਹ।
ਅੱਛਾ, ਕੇ ਸੀਰੀਜ਼ ਦੇ ਆ।
ਹਾਂਜੀ ਹਾਂਜੀ ਵੀਰੇ, ਗੱਡੀ ਲਗਭਗ ਜੈਨੂਅਨ ਹੈ ਜੀ, ਸ਼ੀਸ਼ੇ ਨਾਲ ਦੇ ਸਾਰੇ, ਫਸਟ ਓਨਰ ਜੀ।
ਠੀਕ ਹੈ। ਲੈ ਮਿੱਤਰੋ, ਕੇ ਸੀਰੀਜ਼ ਦੀ ਗੱਡੀ ਆ ਇਹ। ਠੀਕ ਹੈ, ਓਕੇ। ਲੈ ਮਿੱਤਰੋ, ਫਸਟ ਓਨਰ ਆ, 10 ਮਾਡਲ ਹੈਗੀ, ਗੱਡੀ ਘੈਂਟ ਆ ਬਾਈ, ਟਾਇਰ ਟੂਰ ਵਧੀਆ ਨੇਗੇ ਬਾਈ। ਬੈਕ ਸਾਈਡ ਤੋਂ ਵੀ ਦਿਖਾ ਦੇ ਇੱਕ ਵਾਰੀ, ਲਖਵਿੰਦਰ ਨੂੰ ਕਹੂੰਗਾ। ਪਾਵਰ ਆ ਨਾ ਵੀਰੇ ਗੱਡੀ ਇਹ ਪੂਰੀ?
ਹਾਂਜੀ ਹਾਂਜੀ ਵੀਰੇ, ਪਾਵਰ
ਠੀਕ ਹੈ। ਲੈ ਮਿੱਤਰੋ, ਪਾਵਰ ਗੱਡੀ ਹੈਗੀ। ਤੇ ਵੀਰੇ ਮੈਂ ਜੇ ਗੱਲ ਕਰਾਂ ਦੀ ਕਾਗਜ਼ ਪੱਤਰਾਂ ਦੀ।
ਸਭ ਕੁਝ ਹੈ ਜੀ, ਨਵੇਂ ਟਾਇਰ ਪੰਜੋ।
ਅੱਛਾ, ਠੀਕ ਹੈ।
ਹਾਂ ਜੀ, ਕਾਗਜ਼ ਸਾਰੇ ਸਾਰੇ ਪੂਰੇ ਨੇ ਬਾਈ, NOC ਮਿਲ ਜੂਗੀ।
ਰੇਟ ਕਿੰਨਾ ਫਿਰ ਇਹਦਾ? ਓਕੇ,
1,30,000 ਰੁਪਏ ਦੀ ਗੱਡੀ ਦੇ ਦਾਂਗੇ।
1,30,000 ਦੀ।
ਹਾਂਜੀ ਵੀਰੇ,
ਲੈ ਮਿੱਤਰੋ, 1,30,000 ਦੀ ਵੈਗਨਰ ਲੈ ਜਾਓ ਮੇਰਾ ਵੀਰ, ਨਵੀਂ ਸ਼ੇਪ ਵਾਲੀ ਆ, ਠੀਕ ਹੈ। ਬਹੁਤ ਪਸੰਦ ਕਰ ਰਹੇ ਨੇ ਅੱਜ ਕੱਲ੍ਹ, ਠੀਕ ਹੈ।
ਸੋਹਣੀ ਗੱਡੀ ਹੈ ਪੂਰੀ।
ਤੇ ਬਾਈ ਹੁਣ ਤੁਹਾਨੂੰ ਦਿਖਾਉਣੇ ਆਗੇ ਜੈਨ ਸਟੀਲੋ ਹੈ, ਠੀਕ ਹੈ।
ਜੈਨ ਸਟੀਲੋ 2010, ਫਸਟ ਓਨਰ, ਸ਼ੀਸ਼ੇ ਨਾਲ ਦੇ, ਲਗਭਗ ਜੈਨੂਅਨ ਗੱਡੀ ਸਾਰੀ।
ਓਕੇ ਓਕੇ ਜੀ। ਅੱਛਾ, ਲੈ ਮਿੱਤਰੋ, ਸੀਸੇ ਸੂਸੇ ਵੀ ਨਾਲ ਦੇ ਨੇ, ਜੈਨ ਸਟੀਲੋ, ਠੀਕ ਹੈ।
ਹਾਂ ਜੀ, ਗੱਡੀ ਜਮਾਂ ਨਵੀਂ।
ਟਾਇਰ ਵੀ ਦਿਖਾ ਦੇ ਵੀਰੇ, ਟਾਇਰ ਵੀ ਵਧੀਆ ਨੇਗੇ, ਸਾਈਡਾਂ ਹੁੱਡਾਂ ਵਧੀਆ ਨੇ, ਅੰਦਰੋਂ ਵੀ ਘੈਂਟ ਪਈ ਆ ਕਾਰ ਆ।
10 ਮਾਡਲ ਆ ਬਾਈ, ਪਾਸਿੰਗ 25 ਤੱਕ ਆ ਨਾ ਬਾਈ?
ਹਾਂਜੀ ਵੀਰੇ।
ਠੀਕ ਹੈ। ਕਾਗਜ਼ ਪੱਤਰ ਇਹਦੇ ਪੂਰੇ ਨਾ ਵੀਰੇ? ਲੈ ਮਿੱਤਰੋ, ਕਾਗਜ਼ ਪੱਤਰ ਪੂਰੇ ਨੇ ਗੱਡੀ ਦੇ ਵੀਰੇ।
ਸਾਰਾ ਕੁਝ ਪੂਰਾ ਜੀ,
ਇੰਜਨ ਗੇਅਰ ਵਧੀਆ ਹੈਗਾ?
ਜਮਾ ਨਵਾਂ ਜੀ, ਜ਼ਿੰਮੇਵਾਰੀ ਫੁੱਲ।
ਲੈ ਮਿੱਤਰੋ, ਜ਼ਿੰਮੇਵਾਰੀ ਆ ਬਾਈ ਫੁੱਲ। ਰੇਟ ਕਿੰਨਾ ਬਾਈ ਇਹਦਾ?
ਰੇਟ ਵੀਰੇ ਲੱਖ ਕੁ ਰੁਪਏ ਦੀ ਗੱਡੀ ਦੇ ਦਾਂਗੇ, ਲੱਖ ਰੁਪਏ ਦੀ ਗੱਡੀ।
ਲੱਖ ਰੁਪਏ ਦੀ। ਲੈ ਮਿੱਤਰੋ, ਲੱਖ ਰੁਪਏ ਦੀ ਇਹ ਗੱਡੀ ਮਿਲ ਜੂ ਹਨਾ। ਕਿਸੇ ਵੀਰ ਨੂੰ ਬਾਈ ਇਹਨਾਂ ਗੱਡੀਆਂ ਵਿੱਚੋਂ ਕੋਈ ਵੀ ਗੱਡੀ ਵਧੀਆ ਲੱਗਿਆ ਤਾਂ ਬਾਈ ਨਾਲ ਕੰਟੈਕਟ ਕਰ ਲੈਣ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਬਾਈ, ਆਪਣਾ ਸ਼ਾਪ ਦਾ ਨੇਮ ਕੀ ਆ, ਐਡਰੈਸ ਕੀ ਆ?
ਬ੍ਰਦਰਜ਼ ਮੋਟਰ ਮੂਣਕ ਜੀ, ਆਪਣਾ ਪਾਤੜਾਂ ਰੋਡ ਦੇ ਉੱਤੇ ਹੈ ਜੀ, ਡਿਸਟ੍ਰਿਕਟ ਸੰਗਰੂਰ ਹੈ ਜੀ, ਪੰਜਾਬ 'ਚ।
ਠੀਕ ਹੈ। ਲੈ ਮਿੱਤਰੋ, ਬ੍ਰਦਰਜ਼ ਮੋਟਰ। ਠੀਕ ਹੈ ਜੀ। ਲੈ ਮਿੱਤਰੋ, ਬ੍ਰਦਰਜ਼ ਮੋਟਰ ਮੂਣਕ ਇਸ ਟਾਈਮ ਖੜੇ ਸੀ ਆਪਾਂ ਮੂਣਕ ਵਿਖੇ, ਠੀਕ ਹੈ। ਆ ਪਾਤੜਾਂ ਨੂੰ ਰੋਡ ਜਾਂਦਾ ਬਾਈ ਸਿੱਧਾ, ਠੀਕ ਹੈ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਗੱਲਬਾਤ ਕਰ ਲਿਓ। ਠੀਕ ਹੈ ਬਾਈ, ਹੈ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਰੇਟ ਬਾਈ ਬਾਕੀ ਧਮਾਕੇਦਾਰ ਸੀਗੇ ਤੇ ਬਈ ਗੱਲਬਾਤ ਜ਼ਰੂਰ ਕਰੋ ਨਾ, ਇੱਕ ਵਾਰੀ ਵਿਜ਼ਿਟ ਕਰਿਓ।
ਠੀਕ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।